ਅੱਜ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਗਿਆ ਇੱਥੇ ਕੁਰਾਲੀ ਸ਼ਹਿਰ ਦੇ ਵਿੱਚ ਪਟਾਕਾ ਮਾਰਕੀਟ ਦੇ ਵਿੱਚ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਦੇਖੋ ਜੀ, ਜਿਹੜਾ ਸਾਡਾ ਅੱਜ ਦਾ ਤੁਸੀਂ ਅਵੇਅਰਨੈਸ ਮਾਰਚ ਹੈ, ਇਹ ਅਸੀਂ ਕੋਈ ਦੁਕਾਨਦਾਰਾਂ ਦੇ ਵਿਰੁੱਧ ਨਹੀਂ ਕੀਤਾ, ਇਹ ਸਰਕਾਰ ਦੇ ਵਿਰੁੱਧ ਜ਼ਰੂਰ ਕੀਤਾ ਅਸੀਂ। ਉਹ ਇਹ ਚੀਜ਼ ਦੇ ਮੱਦੇਨਜ਼ਰ ਕੀਤਾ ਵੀ ਜਿਸ ਤਰ੍ਹਾਂ ਸੈਟੇਲਾਈਟ ਦੇ ਜ਼ਰੀਏ ਜਿੱਕਣਾ ਸਰਕਾਰ ਕਹਿੰਦੀ ਹੈ, ਜਿੱਕਣਾ ਮਾਹਿਲਪੁਰ ਕਿਸਾਨ ਤੇ ਪਰਚਾ ਹੋਇਆ, ਉਸ ਦੀ ਜ਼ਮੀਨ ਉੱਤੇ ਲਾਲ ਲਕੀਰ ਫੇਰੀ ਗਈ। ਸੋ ਅਸੀਂ ਜਿੱਥੇ ਵੀ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਸਰਕਾਰ ਕਰ ਰਹੀ ਹੈ, ਸਰਕਾਰ ਨੂੰ ਦੱਸਣਾ ਚਾਹੁੰਦੇ ਵੀ ਤੁਸੀਂ ਸੈਟਲਾਈਟ ਜ਼ਰੀਏ ਕਹਿੰਦੇ ਵੀ ਹਾਂ ਜੀ, ਇੱਥੇ ਪਰਚਾ ਕਰ ਦਿਓ, ਕਿਸਾਨ ਨੇ ਅੱਗ ਲਾਤੀ, ਜਿਹੜੇ ਮਜਬੂਰੀ ਵੱਸ ਲਾਈ ਗਈ, ਕਿਉਂਕਿ ਅੱਜ ਤੁਹਾਨੂੰ ਪਤਾ 60-70% ਬਿਲਕੁਲ ਅੱਗ ਨਹੀਂ ਲਗਾਈ ਜਾਂਦੀ। ਲੇਕਿਨ ਜਿਹੜਾ ਛੋਟਾ ਜ਼ਿਮੀਂਦਾਰ ਆ, ਕਿਸੇ ਤਰੀਕੇ ਦੇ ਨਾਲ ਆਪਦਾ ਬਰਸੀਨ ਹਰਾ ਚਾਰਾ ਬੀਜਣ ਵਾਸਤੇ ਲਾਉਂਦਾ ਏ, ਉਸ ਤੇ ਧੱਕਾ ਕੀਤਾ ਜਾਂਦਾ ਏ। ਦੂਜੇ ਪਾਸੇ ਸਰਕਾਰ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ ਜਿਹੜਾ ਸੈਟੇਲਾਈਟ ਦੇ ਜ਼ਰੀਏ ਵੀ ਹਾਂ ਕਿੰਨੇ ਕਿਸਾਨਾਂ ਦੀ ਹੁਣ ਤੱਕ ਜੀਰੀ ਦੀ ਫਸਲ ਤਬਾਹ ਹੋ ਚੁੱਕੀ ਹੈ, ਕਿਸੇ ਦੇ ਬੌਣਾ ਰੋਗ ਪੈ ਗਿਆ। ਅਸੀਂ ਬਾਰ-ਬਾਰ ਡੀਸੀ ਸਾਹਿਬਾਨਾਂ ਦੇ ਨਾਲ ਮੀਟਿੰਗਾਂ ਕਰ ਚੁੱਕੇ, ਜਿਸ ਦਾ ਅਜੇ ਤੱਕ ਕੋਈ ਹੱਲ ਨਹੀਂ ਜੇ ਨਿਕਲਿਆ। ਹੜ੍ਹ ਪ੍ਰਭਾਵਿਤ ਖੇਤਰ ਵਿੱਚ ਕਿੰਨੇ ਕਿਸਾਨਾਂ ਦੀ ਬਿਲਕੁਲ ਫਸਲ ਖਤਮ ਹੋ ਗਈ, ਕਿੰਨੇ ਪਰਿਵਾਰਾਂ ਦੇ ਜਿਹੜੇ ਘਰ ਸਨ ਜਾਂ ਉਹਨਾਂ ਦੇ ਪਸ਼ੂ ਸਨ, ਉਹਨਾਂ ਦਾ ਕਿੰਨਾ ਮਾਲ ਡੰਗਰ ਦਾ ਨੁਕਸਾਨ ਹੋਇਆ, ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਪੋਰਟਲ ਜਾਰੀ ਨਹੀਂ ਕੀਤਾ ਗਿਆ। ਅਤੇ ਦੂਜੇ ਪਾਸੇ ਸਰਕਾਰ ਬੋਲਦੀ ਹੈ, ਆਪਦੀ ਗੱਲ ਰੱਖਦੀ ਹੈ ਵੀ ਦਿੱਲੀ ਜਿਹੜੇ ਸਿਆਸੀ ਲੋਕ ਹੈ ਵੀ ਪੰਜਾਬ ਦਾ ਧੂੰਆਂ ਬੜੀ ਛੇਤੀ ਦਿੱਲੀ ਜਾ ਕੇ ਮਾਰ ਕਰਦਾ ਏ, ਵੀ ਧੂੰਏ ਨੂੰ ਇੰਨਾ ਪਿਆਰ ਹੈ ਦਿੱਲੀ ਦੇ ਨਾਲ, ਉਹ 5-7 ਮਿੰਟਾਂ ਦੇ ਵਿੱਚ ਇੱਥੋਂ ਅੱਗ ਲਾਉਂਦੇ, ਦਿੱਲੀ ਜਾ ਕੇ ਉਹ ਦਿੱਲੀ ਦੀ ਜਨਤਾ ਦੇ ਨੂੰ ਮਾਰਦਾ ਏ, ਉਹਨੂੰ ਗਲਵੱਕੜੀ ਪਾਉਂਦਾ, ਉੱਥੋਂ ਦੀ ਜਨਤਾ ਦਾ ਨੁਕਸਾਨ ਕਰਦਾ ਹੈ। ਲੇਕਿਨ ਜਿਹੜਾ ਸਰਕਾਰ ਦੁਆਰਾ, ਦਿੱਲੀ ਦੁਆਰਾ, ਸੈਂਟਰ ਦੁਆਰਾ, ਪੰਜਾਬ ਸਰਕਾਰ ਦੁਆਰਾ ਜਿਹੜਾ ਪੈਕਟਾਂ ਦੇ ਵਿੱਚ ਜ਼ਹਿਰ ਵੇਚਿਆ ਜਾ ਰਿਹਾ ਹੈ, ਮਨੁੱਖਤਾ ਨੂੰ ਖਤਮ ਕਰਨ ਦੇ ਲਈ ਜਿਹੜੇ ਵੱਡੇ ਵੱਡੇ ਬੰਬ ਵੇਚੇ ਜਾ ਰਹੇ ਨੇ, ਉਹਦੇ ਉੱਤੇ ਸਰਕਾਰ ਦਾ ਬਿਲਕੁਲ ਧਿਆਨ ਨਹੀਂ। ਤੇ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਵੀ ਕਿਸਾਨ ਭਰਾਵੋ, ਡਰਨ ਦੀ ਕੋਈ ਲੋੜ ਨਹੀਂ, ਜਦੋਂ ਮਰਜ਼ੀ ਸਾਨੂੰ ਹਾਕ ਮਾਰ ਲਿਓ, ਅਸੀਂ ਤੁਹਾਡੇ ਨਾਲ ਹੈ। ਆਪਾਂ ਜਥੇਬੰਦਕ ਰੂਪ ਦੇ ਵਿੱਚ ਇਕੱਠੇ ਰਹੀਏ। ਜੇ ਕਿਸੇ ਪਰਿਵਾਰ ਨੇ ਮੁਸ਼ਕਲ ਦੇ ਨਾਲ ਖੇਤ ਨੂੰ ਅੱਗ ਲਾਉਣੀ ਪੈਂਦੀ, ਉਹਨੂੰ ਜ਼ਰੂਰਤ ਹੈ, ਉਹ ਬੰਬ ਇੱਕ ਦੋ ਲਿਜਾਵੇ, ਆਪਦੇ ਖੇਤ ਦੇ ਵਿੱਚ ਬੰਬ ਦੇ ਨਾਲ ਅੱਗ ਲਾਵੇ, ਜਿਹੜਾ ਵੇ ਫਿਰ ਮਾਨਤਾ ਪ੍ਰਾਪਤ ਧੂੰਆਂ ਹੋ ਜਾਣਾ, ਉਹਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਹੈਗੀ। ਸੋ ਆਪਾਂ ਵੀ ਇੱਕ ਪੜ੍ਹੇ ਲਿਖੇ ਬਣੀਏ, ਠੀਕ ਹੈ, ਸਾਡੇ ਭਰਾ ਅਨਪੜ੍ਹ ਹੈ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਲੇਕਿਨ ਹੁਣ ਪੜ੍ਹਨ ਦੀ ਜੋ ਲੋੜ ਹੈ, ਜੋ ਸਰਕਾਰ ਦੀ ਨੀਤੀ ਹੈ, ਉਸ ਨੂੰ ਪੜ੍ਹਿਆ ਜਾਵੇ ਅਤੇ ਉਸ ਦੇ ਮੁਤਾਬਕ ਚੱਲਿਆ ਜਾਵੇ। ਤੇ ਸਾਡੀ ਇੱਕ ਬੇਨਤੀ ਹੈ ਸਮਾਜ ਦੇ ਵਿੱਚ।